ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੁੱਚੋ ਖੁਰਦ, ਇਹ ਪਿੰਡ ਬਠਿੰਡੇ ਜ਼ਿਲ੍ਹੇ ਦਾ, ਬਠਿੰਡੇ ਤੋਂ ਬਰਨਾਲਾ ਸੰਗਰੂਰ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦਾ, ਇਹਦੇ ਕੋਲ ਵਹਿੜਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਤਿੰਨ ਨਗ ਵੱਡੇ ਜਿਹੜੇ ਤੁਹਾਨੂੰ ਦੇਖਣ ਨੂੰ ਮਿਲ ਰਹੇ ਆ ਸਕਰੀਨ ਉੱਤੇ, ਤਿੰਨੇ ਗੱਭਣ ਚੈੱਕ ਪਾਸ। ਇਹ ਤੋਂ ਬਿਨਾ ਕੁਛ ਵੱਛੀਆਂ ਜਿਹੜੀਆਂ ਛੇ ਵੱਛੀਆਂ ਉਹ ਹੀਫਰ ਹੈ, ਦੰਦੋਂ ਖੀਰੀਆਂ। ਸੋ ਆਪਾਂ ਨੌ ਨਗ ਤੁਹਾਨੂੰ ਵੀਡੀਓ 'ਚ ਦਿਖਾਉਣੇ ਆ, ਇਹਨਾਂ ਬਾਰੇ ਗੱਲਬਾਤ ਕਰਾਂਗੇ। ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਭਰਾ ਕੋਈ ਵੀ ਵੱਛੀ ਖਰੀਦਣੀ ਚਾਹੁੰਦਾ ਉਹ ਆ ਕੇ ਤਸੱਲੀ ਕਰ ਸਕਦਾ। ਜੇ ਕਿਸੇ ਵੀ ਕਿਸਮ ਦੀ ਉਹਨੂੰ ਤਸੱਲੀ ਕਰਨ ਦੀ ਲੋੜ ਹੈ, ਉਹ ਹਰੇਕ ਪੱਖ ਤੋਂ ਹੀ ਇਹਨਾਂ ਦੀ ਜਾਂਚ ਪਰਖ ਜਾਂ ਤਸੱਲੀ ਕਰ ਸਕਦਾ, ਕਰਵਾ ਸਕਦਾ। ਆਓ ਮਿਲੀਏ ਬਾਈ ਨੂੰ। ਨਿਰਮਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਿਰਮਲ, ਅੱਜ ਨੌ ਨਗ ਦਿਖਾ ਰਹੇ ਆ ਬਾਈ ਆਪਾਂ।
ਹਾਂਜੀ, ਤਿੰਨ ਗੱਭਣਾਂ ਵਿੱਚ ਤੇ ਛੇ ਹੀਫਰ ਜੀ।
ਠੀਕ ਹੈ, ਤੇ ਛੇ ਜਿਹੜੀਆਂ ਛੇ ਜਿਹੜੀਆਂ ਛੋਟੀਆਂ, ਠੀਕ ਹੈ,
ਇਹ ਛੇ ਦੀਆਂ ਛੇ ਖੀਰੀਆਂ ਜੀ। ਇੱਕ ਗੱਭਣ ਵੱਛੀ ਖੀਰੀ ਹੈ, ਇੱਕ ਗੱਭਣ ਵੱਛੀ ਦੋ ਦੰਦ ਹੈ ਤੇ ਇੱਕ ਗੱਭਣ ਵੱਛੀ ਹੈਗੀ ਛੇ ਦੰਦ ਦੀ।
ਹੂੰ ਠੀਕ ਹੈ, ਛੋਟੇ ਬੱਚੇ ਤੋਂ ਸ਼ੁਰੂ ਕਰ ਲੈਂਦੇ ਆ।
ਹਾਂਜੀ ਹਾਂਜੀ ਹਾਂਜੀ।
ਸੋ ਦੋਸਤੋ, ਇਹ ਛੇ ਦੀਆਂ ਛੇ ਖੀਰੀਆਂ, ਇਹ ਤੁਸੀਂ ਪਹਿਲੇ ਨੰਬਰ ਤੇ ਵੱਛੀ ਦੇਖ ਲਓ। ਠੀਕ ਹੈ ਨਿਰਮਲ ਬਾਈ। ਸੋ ਢਾਂਚਾ ਇਹਦਾ ਤੁਸੀਂ ਦੇਖ ਲਿਆ ਦੋਸਤੋ, ਇਹ ਗੋਲ ਮਟੋਲ ਜੀ ਹੈ, ਗੁਲਾਬੀ ਰੰਗ ਦੇ ਇਹਦੇ ਥਣ ਹੈ। ਇਹ ਤੋਂ ਬਾਅਦ ਚ ਵੱਛੀ ਤੁਹਾਨੂੰ ਹੋਰ ਦਿਖਾਉਣੇ ਆ। ਟੋਟਲ ਨਗ ਤੁਹਾਨੂੰ ਨੌ ਇਸ ਵੀਡੀਓ 'ਚ ਦਿਖਾਉਣੇ ਆ।
ਲਓ ਜੀ,
ਇਹ ਵੀ ਵੱਛੀ ਦਾ ਢਾਂਚਾ ਤੁਸੀਂ ਦੇਖ ਸਕਦੇ ਹੋ। ਤੋਰ ਦੇ ਬਈ ਮਾੜੀ ਜੀ। ਠੀਕ ਹੈ ਨਰਮ, ਮੋੜ ਲਿਆ ਬਈ। ਸੋ ਛੋਟੀ ਉਮਰ ਦੇ ਬੱਚੇ ਆ ਦੋਸਤੋ ਇਹ। ਇਹਦੇ ਨਾਲ ਜਰਸੀ ਬਰੀਡ ਦੇ ਵਿੱਚ ਪੈਂਦੀ ਵੱਛੀ।
ਸਮੀ ਹੋਈ ਵੱਛੀ ਹੈ ਜੀ।
ਠੀਕ ਹੈ।
ਬੱਚਾ।
ਸੋ ਦੋਸਤੋ ਜਰਸੀ ਨਸਲ ਇੱਕ ਹੀ ਹੈ ਜਰਸੀ ਬੱਚਾ ਅੱਜ ਇਸ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਦਿਖਾਉਣਾ। ਕੰਨ ਬਿਲਕੁਲ ਗੋਲ। ਇਹ ਵੀ ਵੱਛੀ ਤੁਸੀਂ ਦੇਖੋ ਚਾਰ ਨੰਬਰ ਦੇ ਉੱਤੇ ਲਿਆ ਬਈ ਬੰਦ। ਪੰਜ ਨੰਬਰ ਦੇ ਉੱਤੇ ਵੱਛੀ ਬਾਈ ਤੋਰੂਗਾ। ਰੇਟ ਇਹਨਾਂ ਦੇ ਫੋਨ ਦੇ ਉੱਤੇ ਦੱਸੋ, ਜਿਹੜਾ ਨਗ ਪਸੰਦ ਆਉਂਦਾ ਉਹਦਾ ਹੀ ਰੇਟ ਬਾਈ ਤੋਂ ਕਨਫਰਮ ਕਰ ਲਿਓ।
ਲਿਆ।
ਹੈ ਤਾਂ ਕ੍ਰਾਸ ਬਰੀਡ, ਪਰ ਬਾਡੀ weight ਫੁੱਲ ਆਈ।
ਹੂੰ ਸਹੀ ਹੈ। ਸੋ ਢਾਂਚਾ ਸੋਹਣਾ ਦੋਸਤੋ, ਕ੍ਰਾਸ ਵੀ ਇਹ ਐਚ ਐਫ ਤੇ ਜਰਸੀ ਦੀ ਲੱਗਦੀ ਹੈ। ਬਾਕੀ ਤੁਸੀਂ ਦੇਖ ਲਓ ਤੁਹਾਨੂੰ ਕਿਹੜੀ ਕਿਹੜੀ ਨਸਲ ਮਿਕਸ ਦਿਸਦੀ ਹੈ ਇਹਦੇ ਚੋਂ। ਇੱਕ ਹੋਰ ਵੱਛੀ ਦੇਖੋ, ਇਹ ਤੋਂ ਬਾਅਦ ਚ ਦਸੰਬਰ ਜਾਂ ਜਨਵਰੀ ਮਹੀਨੇ ਤੱਕ ਏ ਆਈ ਹੋਣ ਦੇ ਯੋਗ, ਕਨਫਰਮ ਖੀਰੀ ਹੈ। ਦੰਦੋਂ ਜਿਹੜੀਆਂ ਖੀਰੀਆਂ ਦੱਸੀਆਂ ਉਹ ਖੀਰੀਆਂ ਹੀ ਮਿਲਣਗੀਆਂ, ਭਾਵੇਂ ਸਕਰੀਨਸ਼ਾਟ ਲੈ ਕੇ ਰੱਖ ਲਿਓ। ਬਹੁਤ ਵੀਡੀਓ ਬਣਾਤੀਆਂ, ਇੱਥੋਂ ਪਤਾ ਲੱਗ ਜਾਂਦਾ ਕਿਹੜਾ ਭਰਾ ਕਿਸ ਲੈਵਲ ਦਾ ਵਪਾਰ ਕਰ ਰਿਹਾ। ਠੀਕ ਹੈ ਬਾਈ, ਬੰਦ ਪੂਰੀ ਸੰਭੀ ਵੀ ਦੋਸਤੋ ਇਹ ਵੈੜ। ਇੱਕ ਵੱਡੀ ਵੱਛੀ ਇਹ ਗੱਭਣ ਹੈ। ਨਿਰਮਲ, ਕਿੰਨੇ ਚਿਰ ਦੀ ਗੱਭਣ ਹੈ ਬਾਈ?
ਇਹ ਸਾਢੇ ਪੰਜ ਮਹੀਨਿਆਂ ਦੀ। ਆਪਾਂ ਤੈਨੂੰ ਚੈੱਕ ਕਰਵਾ ਲਾਂਗੇ ਜੀ, ਜਿਹੜਾ ਵੀਰ ਭਾਈ ਲੈ ਜਾਊਗਾ ਉਹਦੇ ਘਰੇ ਲੈ ਜਾ ਕੇ ਡਾਕਟਰ ਤੋਂ ਚੈੱਕ ਕਰਵਾ ਲਓ।
ਸਾਢੇ ਪੰਜ। ਹੂੰ ਠੀਕ ਹੈ।
ਨੇੜੇ ਦੇ ਤਾਂ ਇੱਥੋਂ ਕਰਵਾ ਲੈਣਗੇ, ਦੂਰ ਦਾ ਕੋਈ ਸੌਦਾ ਉਹ ਕਰੂਗਾ ਸਾਈ ਪਾ ਕੇ ਜੀ, ਤੇ ਇਨਵੈਸਟ ਮੁੜ ਕੇ ਜਿਹੜੇ ਆਪਣੇ ਜਦੋਂ ਹੋ ਗਈ ਚੈੱਕ ਪਾਸ ਹੋ ਗਈ ਤੇ ਉਦੋਂ ਬਾਅਦ ਪੇਮੈਂਟ ਗੱਡੀ ਨੂੰ ਫੜਾ ਦਿਓ।
ਹੂੰ ਹੂੰ ਠੀਕ ਹੈ, ਠੀਕ ਹੈ,
ਪਰ ਗੱਡੀ ਦੇ ਖੜੇ ਖੜੇ ਆਪਣੀ ਜ਼ਿੰਮੇਵਾਰੀ, ਉਸ ਤੋਂ ਬਾਅਦ ਕੋਈ ਜ਼ਿੰਮੇਵਾਰੀ ਨਹੀਂ।
ਠੀਕ ਹੈ, ਓਕੇ। ਸੋ ਦੋਸਤੋ, ਜਦੋਂ ਤੁਹਾਡੇ ਕੋਲੇ ਵੱਛੀ ਗੱਡੀ ਤੋਂ ਉਤਰ ਜਾਂਦੀ ਹੈ ਤਾਂ ਤੁਸੀਂ ਆਪਦਾ ਡਾਕਟਰ ਵੀਰ ਬੁਲਾ ਕੇ ਰੱਖ ਲਓ, ਚੈੱਕ ਕਰਵਾ ਲਿਓ। ਖੀਰੀ ਹੈ, ਕਨਫਰਮ ਹੈ, ਸਾਢੇ ਪੰਜ ਮਹੀਨਿਆਂ ਦੀ ਗੱਭਣ ਹੈ, ਉੱਥੇ ਹੀ ਕਨਫਰਮ ਕਰਾ ਲਿਓ, ਉਦੋਂ ਬਾਅਦ ਚ ਕੋਈ ਗਾਰੰਟੀ ਨਹੀਂ ਹੋਊਗੀ। ਵੱਡੀ ਗੱਲ ਹੈ।
ਥਣ ਚਾਰ ਚਾਰ ਹੀ ਹੈ ਜੀ।
ਸਹੀ ਹੈ ਬਈ, ਘਰ ਤੱਕ ਆਉਂਦੀ ਦੀ ਗਾਰੰਟੀ ਤੇ ਸਾਢੇ ਪੰਜ ਮਹੀਨਿਆਂ ਦੀ ਗੱਭਣ, ਪੂਰਾ ਕੱਦ ਕਾਠ, ਦੰਦੋਂ ਖੀਰੀ ਵੱਛੀ। ਢਾਂਚਾ ਦੇਖੋ ਤੁਸੀਂ ਇਹਦਾ। ਇੱਕ ਹੋਰ ਵੱਛੀ ਇਦੋਂ ਅੱਗੇ ਗੱਭਣ ਹੈ, ਦੰਦ ਪਹਿਲਾਂ ਦੇਖ ਲੈਂਦੇ ਆਪਾਂ ਇਹਦੇ, ਦੋ ਦੰਦ ਹੈ। ਕਿੰਨੇ ਚਿਰ ਦੀ ਗੱਭਣ ਬਾਈ?
ਇਹ ਸਾਢੇ ਛੇ ਮਹੀਨੇ ਗੱਭਣ ਹੈ।
ਸਾਢੇ ਛੇਆਂ ਦੀ ਗੱਭਣ ਦੱਸੋ ਤੇ ਇਹ ਦੋ ਦੰਦ।
ਇਹਦੇ ਨਿਸ਼ਾਨੀ ਉੱਪਰ ਮਾੜੀ ਹੈਗੀ, ਉੱਪਰ ਆਈ ਥਣਾਂ ਦੀ
ਠੀਕ ਹੈ, ਓਕੇ। ਸੋ ਸੋ ਥਣਾਂ ਦੇ ਨਾਲ ਸ਼ਾਖ ਇੱਕ ਦਿਸਦੀ ਹੈ, ਉੱਪਰਲੇ ਪਾਸੇ ਹੈ, ਬਿਲਕੁਲ ਵੱਖਰੀ ਹੈ, ਪਰ ਆ ਕੇ ਤੁਸੀਂ ਬੇਸ਼ੱਕ ਦੇਖਿਓ, ਤੁਹਾਨੂੰ ਵੀਡੀਓ ਦੇ ਵਿੱਚ ਕਲੀਅਰ ਕਰਤਾ ਹੈ।
ਉੱਪਰ ਆਈ ਪਰ ਹਾਂਜੀ
ਢਾਂਚਾ ਇਹਦਾ ਵੀ ਚੰਗਾ, ਪੂਰੇ ਕੱਦ ਕਾਠ ਵਾਲੀ ਹੈ।
ਪੂਰੇ ਸਾਢੇ ਛੇ ਮਹੀਨੇ ਦੀ ਗੱਭਣ ਹੈ।
ਠੀਕ ਹੈ, ਸਾਢੇ ਛੇ ਮਹੀਨਿਆਂ ਦੀ ਗੱਭਣ। ਮੈਂ ਥੋੜਾ ਤੁਹਾਨੂੰ ਸ਼ਾਖ ਦਿਖਾ ਹੀ ਦਿੰਦਾ, ਸਿਰਫ ਉੱਤੇ ਇੱਕ ਨਿਸ਼ਾਨ ਦਿਸਦਾ ਹੋਣਾ ਛੋਲਿਆਂ ਦੇ ਦਾਣੇ ਜਿੱਡਾ, ਬਾਕੀ ਥਣ ਜਿਹੜੇ ਉਹ ਲੰਬੇ ਆ, ਅੱਧੀ ਅੱਧੀ ਇੰਚ ਦੇ ਦੂਜੇ ਥਣ ਜਿੰਨਾ ਤੋਂ ਦੁੱਧ ਕਰਮ ਵਾਲੀ ਨੇ ਦੇਣਾ ਇਹਨੇ।
ਇਹਦੀ ਫਾਰਮ ਦੀ ਵੀਡੀਓ ਹੈਗੀ ਹੈ ਜੀ।
ਠੀਕ ਹੈ, ਸਾਢੇ ਛੇ ਮਹੀਨਿਆਂ ਦੀ ਗੱਭਣ ਹੈ ਤੇ ਬਾਈ ਕਹਿੰਦਾ ਜਿੱਥੋਂ ਖਰੀਦੀ ਹੈ ਉੱਥੋਂ ਦੀ ਵੀਡੀਓ ਪ੍ਰੋਪਰ ਹੈ, ਉਹ ਤੁਸੀਂ ਦੇਖ ਸਕਦੇ ਹੋ।
ਹਾਂਜੀ,
ਇੱਕ ਹੋਰ ਤੁਹਾਨੂੰ ਅੱਗੇ ਵੈੜ ਕਹਿ ਲਓ, ਗਾਂ ਕਹਿ ਲਓ, ਛੇ ਦੰਦ ਹੈ। ਨਿਰਮਲ ਬਾਈ, ਇਹ ਕਿੰਨੇ ਚਿਰ ਦੀ ਗੱਭਣ?
ਇਹ ਸਾਢੇ ਛੇ ਮਹੀਨਿਆਂ ਦੀ ਹੈ। ਛੇ ਮੈਨੂੰ ਪੰਦਰਾਂ ਪੰਦਰਾਂ ਜਿੰਨੇ ਆਪਾਂ ਕਹੇ ਘੱਟ ਮੰਨਣ ਜੀ।
ਠੀਕ ਹੈ, ਠੀਕ ਹੈ,
ਕਈ ਵਾਰ ਡਾਕਟਰ ਦੇ ਹਿਸਾਬ ਦੇ ਚੈੱਕ ਕਰਵਾਉਣ ਚ ਪੰਦਰਾਂ ਵੀਹ ਦਿਨ ਉਧਰ ਉਧਰ ਹੋ ਜਾਂਦੇ ਜੀ।
ਹੂੰ
ਡਾਕਟਰ ਨਾ ਜੋ ਆਪਦੇ ਡਾਕਟਰ ਚੈੱਕ ਕਰਵਾ ਲਈ ਜੀ, ਉਹਦਾ ਕੋਈ ਹੈ ਨਹੀਂ।
ਠੀਕ ਹੈ,
ਇਹ ਨਹੀਂ ਹੈ ਕੋਈ ਮਹੀਨੇ ਦਾ ਪੱਟਾ ਪੈ ਜਾਊਗਾ ਜੀ।
ਠੀਕ ਹੈ। ਸੋ ਸੋ ਦਸ ਪੰਦਰਾਂ ਦਿਨ ਇੱਧਰ ਉੱਧਰ ਹੋ ਸਕਦੇ ਆ।
ਛੇ ਦੰਦ ਆ, ਸਾਈਡਾਂ ਖੜੀਆਂ, ਠੀਕ ਹੈ ਨਾ। ਕੰਨੀਆਂ ਦੋਸਤੋ ਅੱਠਵੇਂ ਦੰਦ ਜਿਹੜੇ ਉਹ ਨਾਲ ਖੜੇ ਆ, ਉਹ ਛੋਟੇ ਆ, ਬਰੀਕ ਆ। ਦੂਜੇ ਦੰਦ ਕਿਉਂਕਿ ਥੋੜੇ ਚੌੜੇ ਨਿਕਲਨੇ ਹੁੰਦੇ ਆ ਤਾਂ ਉਹ ਵੱਡੇ ਦੰਦ ਆ। ਸਾਢੇ ਛੇਆਂ ਦੀ ਇਹ ਗੱਭਣ ਹੈ। ਆਪਸ਼ਨ ਉਹੀ ਆ ਵੀ ਜਿਹੜਾ ਭਰਾ ਖਰੀਦਣਾ ਚਾਹੁੰਦਾ ਇੱਥੇ ਚੈੱਕ ਕਰਵਾ ਲਿਓ ਜਾਂ ਘਰੇ ਲਿਜਾ ਕੇ ਚੈੱਕ ਕਰਵਾ ਲਿਓ। ਉਦੋਂ ਬਾਅਦ ਚ ਹੂੰ ਗਾਂ ਦੋਸਤੋ ਬਹੁਤ ਵੱਡੀ ਹੈ, ਪਰ ਇਹ ਥੋੜਾ ਵੱਡੀ ਉਮਰ ਦੇ ਵਿੱਚ ਗੱਭਣ ਹੋਈ ਵੀ ਹੈ।
ਵੱਡੀ ਗਾਂ ਬਣਨੀ ਹੈ ਜੀ। ਚਾਰ ਹੀ ਥਣ ਜੀ, ਗੁਲਾਬੀ ਥਣ ਜੀ।
ਠੀਕ ਹੈ, ਉਹ ਢਾਂਚਾ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਸਕਦੇ ਹੋ, ਕੱਦ ਕਾਠ ਵਾਲੀ ਹੈ। ਰੇਟ ਇਹਨਾਂ ਵਹਿੜਾਂ ਦੇ ਫੋਨ ਦੇ ਉੱਤੇ ਹੈ। ਨਗ ਤੁਹਾਨੂੰ ਨੌ ਦਿਖਾਤੇ, ਤਸੱਲੀ ਕਰਨਾ ਤੁਹਾਡਾ ਹੱਕ ਹੈ। ਵੀਡੀਓ ਦੇ ਵਿੱਚ ਹਰੇਕ ਐਂਗਲ ਤੋਂ ਤੁਹਾਨੂੰ ਇਹ ਵਹਿੜਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਦੀ ਵੀਡੀਓ ਦੇ ਇਹੀ ਪਸ਼ੂ ਸੀ। ਕਿਸੇ ਵੀ ਵੱਛੀ ਦਾ ਕਿਸੇ ਵੀ ਕਿਸਮ ਦਾ ਟੈਸਟ ਕਰਾਉਣ ਦੀ ਲੋੜ ਹੈ, ਪਹਿਲਾਂ ਸ਼ੁਰੂਆਤ 'ਚ ਵੀ ਕਹਿਤੀ ਗੱਲ, ਹੁਣ ਵੀ ਕਹਿ ਦਿੰਨੇ ਆ, ਜਿਨ੍ਹਾਂ ਦੀ ਸੀਮਨ ਡਿਟੇਲ ਪਤਾ ਹੈ ਉਹ ਤੁਹਾਨੂੰ ਬਾਈ ਦੱਸ ਦੂਗਾ। ਬਾਕੀ ਜਿਹਦਾ ਨਹੀਂ ਪਤਾ ਤਾਂ ਤੁਸੀਂ ਢਾਂਚੇ ਖਰੀਦੋਗੇ, ਇਹਨਾਂ ਤੋਂ ਤੁਸੀਂ ਆਪ ਬਰੀਡਿੰਗ ਕਰ ਸਕਦੇ ਹੋ। ਇਹਨਾਂ ਦੇ ਸੀਮਨ ਚੰਗੇ ਲਵਾ ਕੇ, ਸੈਕਸਡ ਸੀਮਨ ਲਵਾ ਕੇ ਵੱਛੀਆਂ ਜਿਹੜੀਆਂ ਇਹਨਾਂ ਤੋਂ ਤੁਸੀਂ ਲੈ ਸਕਦੇ ਹੋ। ਛੋਟਾ ਜਿਹਾ ਬੱਚਾ ਪਹਿਲੇ ਨੰਬਰ ਤੇ ਹੈ, ਇਹ ਤੋਂ ਬਾਅਦ ਚ ਇਹ ਇਹ ਤੋਂ ਅੱਗੇ ਅਲੱਗ-ਅਲੱਗ ਏਜ ਗਰੁੱਪ ਦੀਆਂ ਇਹ ਵੱਛੀਆਂ ਜਿਹੜੀਆਂ ਨੌ ਸੀਗੀਆਂ। ਰੂਟੀਨ 'ਚ ਜਦੋਂ ਵੀ ਆਓਗੇ ਪਸ਼ੂ ਮਿਲਦੇ ਰਹਿੰਦੇ ਆ, ਪਰ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਇੱਥੇ ਜ਼ਿਆਦਾਤਰ ਅਸੀਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਪਸ਼ੂ ਰੂਟੀਨ 'ਚ ਆਉਂਦੇ ਰਹਿੰਦੇ ਆ, ਵਿਕਦੇ ਵੀ ਰਹਿੰਦੇ ਆ, ਪਰ ਜਦੋਂ ਵੀਡੀਓ ਬਣਾਉਣੀ ਹੁੰਦੀ ਹੈ ਉਦੋਂ ਕੁਛ ਦਿਨ ਪਸ਼ੂ ਰੋਕੇ ਜਾਂਦੇ ਆ ਵੀ ਤੁਹਾਨੂੰ ਭਰਾਵਾਂ ਨੂੰ ਪਸ਼ੂ ਜ਼ਰੂਰ ਦਿਖਾਏ ਜਾਣ। ਬਾਕੀ ਇੱਕ ਹੋਰ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੈ, ਵੀਡੀਓ ਇੱਕ ਵਾਰ ਬਣਾਤੀ ਹੈ, ਇਦੋਂ ਅੱਗੇ ਹੁਣ ਤੁਸੀਂ ਆ ਕੇ ਵੱਛੀ ਦੇਖਿਓ। ਜਿਹੜੀ ਖੀਰੀ ਦੱਸੀ ਹੈ ਉਹ ਬਾਈ ਚਾਂਸ ਜੇ ਤੁਹਾਨੂੰ ਲੱਗੇ ਵੀ ਯਾਰ ਇਹ ਤਾਂ ਖੀਰੀ ਕਿਹਾ ਸੀ ਤੇ ਦੋਂਦੀ ਨਿਕਲ ਆਈ, ਤਾਂ ਉਹ ਤੁਹਾਡਾ ਕਿਰਾਇਆ ਵੀ ਅਸੀਂ ਦੇ ਦਿਆਂਗੇ, ਕਿਉਂਕਿ ਜਿੱਦਾਂ ਦੀ ਜਾਣਕਾਰੀ ਤੁਹਾਨੂੰ ਦੱਸੀ ਗਈ ਹੈ ਜਾਂ ਦੰਦ ਜਾਂ ਥਣਾਂ ਬਾਰੇ, ਉਹੀ ਚੀਜ਼ ਨਿਕਲੂਗੀ, ਉੱਥੇ ਫਰਕ ਨਹੀਂ ਨਿਕਲੂ।
ਬਈ ਇਹ ਨਹੀਂ ਕਿਹਾ ਕਿਸੇ ਵਾਂਗੂ ਵੱਛੀ ਖੋਲ ਕੇ ਵੀ ਇਹ ਬਾਰਾਂ ਮਹੀਨਿਆਂ ਦੀ ਹੈ ਤੇ ਚੌਦਾਂ ਮਹੀਨਿਆਂ ਦੀ ਹੈ, ਤੇ ਨਾ ਨਾ ਆਪਾਂ ਹੁਣ ਆਹ ਵੱਛੀ ਟੋਕਨ ਵੱਜਿਆ, ਮੈਂ ਇਹ ਵੱਛੀ ਤੇ ਉਹ ਵੱਛੀ ਇਹ ਲਈਆਂ ਫਾਰਮ ਚੋਂ।
ਸਹੀ ਹੈ, ਸਹੀ ਹੈ, ਹੂੰ ਠੀਕ ਹੈ,
ਆ ਤੁਹਾਨੂੰ ਮੈਂ ਟੋਕਨ ਦੱਸਿਆ ਨਹੀਂ, ਸੰਤਾਲੀ ਨੰਬਰ ਦਾ ਟੋਕਨ ਲੱਗਿਆ ਹੋਇਆ ਇਹਦੇ, ਮੈਂ ਦੱਸਿਆ ਤੱਕ ਨਹੀਂ।
ਠੀਕ ਹੈ, ਸਹੀ ਹੈ। ਸੋ ਬਾਕੀ ਤੁਸੀਂ ਆ ਕੇ ਦੇਖ ਲਿਓ ਦੋਸਤੋ, ਸੋਹਣੇ ਢਾਂਚੇ ਦੀਆਂ ਵਹਿੜਾਂ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।